ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ 12th class students ਦੇ ਲਈ ਜਿਹੜਾ ਅੱਜ ਤੁਹਾਡਾ ਪੰਜਾਬੀ ਲਾਜ਼ਮੀ ਦਾ ਹੋ ਚੁੱਕਿਆ ਪੇਪਰ ਹੈ, ਹੋ ਚੁੱਕੇ ਪੇਪਰ ਦੀ ਆਪਾਂ ਤੁਹਾਡੇ ਨਾਲ Answerkey discuss ਕਰ ਰਹੇ ਹਾਂ। I hope ਤੁਹਾਡਾ ਸਾਰਿਆਂ ਦਾ ਐਗਜ਼ਾਮ ਬਹੁਤ ਵਧੀਆ ਗਿਆ ਹੋਣਾ। ਪੇਪਰ ਬਹੁਤ ਈਜੀ ਸੀ, ਲੈਟਰ ਵੀ, ਪੱਤਰ ਵੀ ਬਹੁਤ ਸੌਖਾ ਸੀ, ਹੈ ਨਾ, ਅਤੇ ਕਹਾਣੀ ਦਾ ਸਾਰ ਵੀ, ਸਾਂਝ ਕਹਾਣੀ ਵੀ ਆਈ ਹੋਈ ਸੀ, ਘਰ ਜਾ ਆਪਣੇ ਸੌਖੀਆਂ ਸੀ, ਅਤੇ ਕੇਂਦਰੀ ਭਾਵ ਵੀ ਪਹਿਲਾਂ ਹੀ ਕੇਂਦਰੀ ਭਾਵ ਆਇਆ ਹੋਇਆ ਸੀ, ਹੈ ਨਾ, ਟੁਕੜੇ ਜਗਤ ਨਿਆਰੇ ਹਰ ਇੱਕ ਬੱਚੇ ਨੂੰ ਯਾਦ ਹੀ ਹੁੰਦਾ, ਅਤੇ ਅਖੌਤਾਂ ਵਗੈਰਾ ਵੀ ਬਹੁਤ ਈਜ਼ੀ ਸੀ। ਅਤੇ ਮੇਨ ਗੱਲ ਹੈ ਕਿ ਸ਼ੋਰਟ ਕੁਐਸਚਨ ਤੁਹਾਡੇ ਸੌਖੇ ਸੀ। ਜਿੰਨੇ ਵੀ ਆਪਾਂ ਨੇ ਹੁਣ ਤੱਕ, ਬੇਸ਼ੱਕ ਮੇਰੇ ਤੋਂ ਮਾਡਲ ਟੈਸਟ ਪੇਪਰ ਘੱਟ ਅਪਲੋਡ ਕੀਤੇ ਗਏ ਨੇ, ਬਟ ਜਿੰਨੇ ਵੀ ਮੈਂ ਕੀਤੇ ਗਏ ਨੇ ਉਹਨਾਂ ਦੇ ਵਿੱਚ ਸਾਰੇ ਕੁਐਸਚਨ ਮੈਂ ਬੋਲ ਕੇ ਤੁਹਾਨੂੰ ਕਰਵਾਏ ਹੋਏ ਸੀ, ਹੈ ਨਾ। ਸੋ ਜਦੋਂ ਮੈਂ ਕੋਈ ਵੀ ਮਾਡਲ ਟੈਸਟ ਪੇਪਰ ਅਪਲੋਡ ਕਰਦੀ ਹਾਂ ਤਾਂ ਸਟੂਡੈਂਟ ਮੈਂ ਸਿਰਫ ਉਹਨਾਂ ਦੇ ਆਨਸਰ, ਕੁਐਸਚਨ ਦੇ ਆਨਸਰਸ ਹੀ ਨਹੀਂ ਕਰਦੀ, ਮੈਂ ਬਾਕੀ ਜਿੰਨੇ ਵੀ ਹੋਰ ਰਿਲੇਟਡ, ਜਿੰਨੇ ਵੀ ਉਸ ਟੋਪਿਕ ਦੇ ਨਾਲ ਰਿਲੇਟਡ ਕੁਐਸਚਨ ਬਣਦੇ ਨੇ, ਸਾਰੇ ਤੁਹਾਡੇ ਨਾਲ ਡਿਸਕਸ ਕਰਦੀ ਹਾਂ। ਸੋ ਵੀਡੀਓ ਨੂੰ ਧਿਆਨ ਦੇ ਨਾਲ ਸੁਣਿਆ ਕਰੋ, ਠੀਕ ਹੈ, ਉਹਨੂੰ ਸਕਿੱਪ ਨਾ ਕਰਿਆ ਕਰੋ, ਕਿਉਂਕਿ ਬਹੁਤ ਸਾਰੇ ਬੱਚੇ ਸਕਿੱਪ ਕਰ ਜਾਂਦੇ ਨੇ ਜਾਂ ਉਹਦੀ ਆਵਾਜ਼ ਨੂੰ ਘਟਾ ਕੇ ਸਿਰਫ ਆਨਸਰ ਆਨਸਰ ਦੇਖੀ ਜਾਂਦੇ ਨੇ। ਐਵੇਂ ਨਾ ਕਰਿਆ ਕਰੋ, ਕਿਉਂਕਿ ਮੈਂ ਬਹੁਤ ਸਾਰੇ ਕੁਐਸਚਨਸ ਦੇ ਆਨਸਰ ਬੋਲ ਕੇ, ਜਦੋਂ ਆਪਾਂ ਜਿਵੇਂ ਕਲਾਸ ਦੇ ਵਿੱਚ ਆਪਾਂ ਪੜ੍ਹਾ ਰਹੇ ਹੁੰਦੇ ਹਾਂ, ਹੈ ਨਾ, ਵੀ ਇੱਕ ਕੁਐਸਚਨ ਦੇ ਨਾਲ ਰਿਲੇਟਡ ਹੋਰ ਕਿੰਨੇ ਕੁਐਸਚਨਸ ਆਈ ਜਾਂਦੇ ਹੁੰਦੇ ਨੇ ਮਾਇੰਡ 'ਚ, ਮੈਂ ਸੇਮ ਉਸੇ ਚੀਜ਼ ਨੂੰ ਲੈ ਕੇ ਚੱਲਦੀ ਹੁੰਦੀ ਹਾਂ ਵੀ ਜੋ ਵੀ ਤੁਹਾਨੂੰ ਮੈਂ ਸਮਝਾਵਾਂ ਉਹਦੇ ਨਾਲ ਰਿਲੇਟਡ ਜਿੰਨੇ ਵੀ ਟੋਪਿਕ ਦੇ ਨਾਲ ਜੋ ਵੀ ਮਟੀਰੀਅਲ ਹੈ ਉਹ ਸਾਰਾ ਤੁਹਾਡੇ ਨਾਲ ਡਿਸਕਸ ਕੀਤਾ ਜਾਵੇ। ਹਾਂਜੀ, ਸੋ ਮੇਰੇ ਕੋਲ ਹੈਗਾ ਸਟੂਡੈਂਟ ਸੈੱਟ ਬੀ ਹੈ, ਬਾਕੀ ਏ ਆਰ ਬੀ, ਏ ਅਤੇ ਸੀ ਦੇ ਵਿੱਚ ਵੀ ਸੇਮ ਹੀ ਕੁਐਸਚਨਸ ਹੋਣਗੇ, ਬਟ ਥੋੜ੍ਹਾ ਜਿਹਾ ਅੱਗੇ ਪਿੱਛੇ ਹੋਣਗੇ, ਠੀਕ ਹੈ, ਕੁਐਸਚਨਸ ਬਾਕੀ ਸੇਮ ਹੀ ਹੋਣਗੇ। ਮਤਲਬ ਕਿ ਕੁਐਸਚਨਾਂ ਦੀ ਪੋਜੀਸ਼ਨ ਅੱਗੇ ਪਿੱਛੇ ਹੋਊਗੀ, ਕੁਐਸਚਨ ਸੇਮ ਹੋਊਗਾ ਬਟ ਉਹਨਾਂ ਦੀ ਨੰਬਰਿੰਗ ਅੱਗੇ ਪਿੱਛੇ ਹੋਊਗੀ, ਠੀਕ ਹੈ। ਹਾਂਜੀ, ਸਭ ਤੋਂ ਪਹਿਲਾਂ ਵਸਤੂਨਿਸ਼ਠ ਕੁਐਸਚਨ ਨੇ ਸੈੱਟ ਬੀ ਦੇ ਵਿੱਚ ਸੀ, ਸਹੀ ਗਲਤ। ਇਹ ਵੀ ਦੇਖੋ, ਮੈਂ ਰਮਾਇਣ ਮਹਾਭਾਰਤ ਬਾਰੇ ਬੋਲਦੀ, ਰਮਾਇਣ ਬਾਰੇ ਬੋਲ ਰਹੀ ਸੀ ਕਿ ਇਹਦੀ ਰਚਨਾ ਜਿਹੜੀ ਕਿ ਪੰਜਾਬ ਦੀ ਧਰਤੀ 'ਤੇ ਹੋਈ ਹੈ, ਰਿਗਵੇਦ ਦੀ ਰਚਨਾ, ਤਾਂ ਉਹੀ ਕੁਐਸਚਨ ਆਏ ਹੋਏ ਨੇ। ਤੁਸੀਂ ਦੇਖਿਓ ਨਾ ਵੀ ਬਹੁਤ ਸਾਰੇ ਕੁਐਸਚਨ ਆਪਾਂ ਨੇ ਬੋਲ ਕੇ ਕਰਵਾਏ ਹੋਏ ਨੇ, ਬਸ ਥੋੜ੍ਹਾ ਬਿਜ਼ੀ ਸ਼ਡਿਊਲ ਹੋਣ ਕਰਕੇ ਮੈਂ ਤੁਹਾਨੂੰ ਫੁੱਲ ਪ੍ਰੋਪਰ ਵੇ ਦੇ ਵਿੱਚ ਮਾਡਲ ਟੈਸਟ ਪੇਪਰ ਆਪਾਂ ਅਪਲੋਡ ਨਹੀਂ ਕਰ ਸਕੇ। ਬਾਕੀ ਜਿੰਨੇ ਵੀ ਹੈਗੇ ਸੀ ਆਪਾਂ ਨੇ ਜੋ ਵੀ ਮਟੀਰੀਅਲ ਸੀ ਤੁਹਾਨੂੰ ਪੂਰਾ ਪ੍ਰੋਵਾਈਡ ਕਰਵਾਇਆ। ਹਾਂਜੀ, ਨੈਕਸਟ ਐਗਜ਼ਾਮ ਦੇ ਲਈ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ ਅਗਰ ਤੁਸੀਂ ਨਹੀਂ ਕੀਤਾ ਹੋਇਆ। ਫਸਟ ਕੁਐਸਚਨ ਸੀ ਆਪਣਾ ਟਰੂ ਫਾਲਸ ਦੇ ਵਿੱਚ, ਮੈਂ ਤੁਹਾਨੂੰ ਇਹ ਵੀ ਦੱਸੂੰਗੀ ਵੀ ਜੇ ਕੋਈ ਫਾਲਸ ਹੈ ਤਾਂ ਕਿਉਂ ਫਾਲਸ ਹੈ। ਰਮਾਇਣ ਤੇ ਮਹਾਭਾਰਤ ਦੀਆਂ ਪ੍ਰਮੁੱਖ ਘਟਨਾਵਾਂ ਅਜੋਕੇ ਰਾਜਨੀਤਿਕ ਪੰਜਾਬ ਦੀ ਧਰਤੀ ਉੱਪਰ ਹੀ ਵਾਪਰੀਆਂ ਸਨ, ਤਾਂ ਇਹ ਸਹੀ ਹੈ ਜਾਂ ਗਲਤ ਹੈ ਰਮਾਇਣ ਤੇ ਮਹਾਭਾਰਤ? ਤਾਂ ਸਟੂਡੈਂਟਸ ਇਹ ਟਰੂ ਸੀ। ਅੱਗੇ ਸੀ ਬਹੁਤ ਸਾਰੇ ਸੰਸਕਾਰਾਂ ਦਾ ਆਰੰਭ, ਰੀਤੀ ਰਿਵਾਜਾਂ ਦਾ ਆਰੰਭ ਦੈਵੀ ਤਾਕਤਾਂ ਨੂੰ ਪਤਿਆਉਣ ਜਾਂ ਰਿਝਾਉਣ ਕਰਕੇ ਹੋਇਆ, ਤਾਂ ਇਹ ਵੀ ਬਿਲਕੁਲ ਠੀਕ ਸੀ, ਕਿਉਂਕਿ ਜਿਹੜਾ ਆਦਿ ਮਾਨਵ ਸੀ ਉਹ ਬਹੁਤ ਸਾਰੇ ਜਿਹੜੀ ਦੈਵੀ ਤਾਕਤਾਂ ਸੀ ਉਹਨਾਂ ਤੋਂ ਡਰਦਾ ਸੀ। ਡਰ ਜਾਂ ਭੈ ਕਾਰਨ ਕਰਕੇ ਹੀ ਜਿਹੜੇ ਆਪਣੇ ਸੰਸਕਾਰ ਨੇ ਉਹ ਬੱਝੇ ਨੇ, ਤਾਂ ਬਹੁਤ ਸਾਰੇ ਜਿਹੜੇ ਸੰਸਕਾਰਾਂ ਦਾ ਆਰੰਭ ਦੈਵੀ ਤਾਕਤਾਂ ਨੂੰ ਪਤਿਆਉਣ ਜਾਂ ਰਿਝਾਉਣ ਕਰਕੇ ਹੀ ਹੋਇਆ। ਸੱਤੇ ਸਹੀ ਕਹਾਣੀ ਦਾ ਲੇਖਕ ਸੰਤੋਖ ਸਿੰਘ ਧੀਰ ਹੈ, ਇਹ ਗਲਤ ਹੈ, ਕਿਉਂਕਿ ਸੱਤੇ ਸਹੀ ਕਹਾਣੀ ਡਾਕਟਰ ਦਲੀਪ ਕੌਰ ਟਿਵਾਣਾ ਦੀ ਲਿਖੀ ਹੋਈ ਹੈ। ਦਲੀਪ ਕੌਰ, ਡਾਕਟਰ ਦਲੀਪ ਕੌਰ ਟਿਵਾਣਾ।
ਤੇ ਇੱਥੇ ਲਿਖਿਆ ਹੋਇਆ ਸੀ ਸੰਤੋਖ ਸਿੰਘ ਧੀਰ। ਸੰਤੋਖ ਸਿੰਘ ਧੀਰ ਦੀ ਤਾਂ ਆਪਣਾ ਦੇਸ਼ ਕਹਾਣੀ ਸੀ, ਸੋ ਜਿਸ ਕਰਕੇ ਫਾਲਸ ਸੀ। ਅਗਲਾ ਸੀ ਕੁਐਸਚਨ ਫੋਰਥ, ਮੁਕਾਬਲੇ ਵਿੱਚ ਸਭ ਨੂੰ ਬਰਾਬਰ ਮੌਕੇ ਮਿਲਦੇ ਨੇ ਤੇ ਦੱਸਣ ਲਈ ਮਹਾਂ ਮੋਠਾਂ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ। ਅਖੌਤ ਢੁਕਵੀਆਂ ਤੇ ਵੀ ਗਲਤ ਸੀ, ਕਿਉਂਕਿ ਮਹਾਂ ਮੋਠਾਂ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ। ਇਹ ਤਾਂ ਅਖੌਤ ਆਪਾਂ ਉਦੋਂ ਵਰਤਦੇ ਜਦੋਂ ਆਪਾਂ ਨੇ ਕਹਿਣਾ ਹੋਵੇ ਕਿ ਭਾਈਚਾਰੇ ਦੇ ਵਿੱਚ ਸਾਰੇ ਬਰਾਬਰ ਹੁੰਦੇ ਨੇ, ਕੋਈ ਵੱਡਾ ਛੋਟਾ ਨਹੀਂ ਹੁੰਦਾ, ਠੀਕ ਹੈ, ਉਸ ਸਮੇਂ ਅਖੌਤ ਵਰਤੀ ਜਾਂਦੀ ਹੈ। ਤੇ ਅਗਲਾ ਹੈਗਾ ਸੀ, ਆਪਣੇ ਅਹੁਦੇ ਦਾ ਲਾਭ ਕੇਵਲ ਆਪਣੇ ਹੀ ਸਕੇ ਸੰਬੰਧੀਆਂ ਨੂੰ ਦੇਣ ਦੀ ਸਥਿਤੀ ਦੇ ਵਿੱਚ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣੇ ਨੂੰ, ਤੇ ਵੀ ਬਿਲਕੁਲ ਠੀਕ ਹੈ, ਇਹ ਠੀਕ ਸੀ ਤੁਹਾਡਾ ਫਸਟ ਠੀਕ ਸੀ, ਇਹ ਦੈਵੀ ਤਾਕਤਾਂ ਵਾਲਾ ਠੀਕ ਸੀ, ਸੰਤੋਖ ਸਿੰਘ ਧੀਰ ਇਹ ਗਲਤ ਸੀ ਤੇ ਮੁਕਾਬਲੇ ਵਾਲੇ ਮਾਂ ਮੁੱਠਾਂ ਵਾਲੇ ਗਲਤ ਸੀ। ਹਾਂਜੀ, ਉਸ ਤੋਂ ਅੱਗੇ ਸੀ, ਵੀਡੀਓ ਨੂੰ ਸਟੂਡੈਂਟਸ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਸਾਰੇ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਜਿਹੜੇ ਉਹ ਸ਼ਾਰਟ ਕੁਐਸਚਨ ਕਰਕੇ ਆਏ ਨੇ ਤੇ ਜਿਹੜਾ ਵਾਕ ਵਟਾਂਦਰਾ ਕਰਕੇ ਆਏ ਨੇ, ਸ਼ਬਦਕੋਸ਼ ਤਰਤੀਬ ਬਣਾ ਕੇ ਆਏ ਨੇ, ਕੀ ਉਹਨਾਂ ਦੇ ਆਨਸਰ ਸਹੀ ਨੇ, ਠੀਕ ਹੈ। ਕਿਉਂਕਿ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਦੱਸਾਂਗੇ ਕਿ ਜਿਹੜੇ ਕਰੈਕਟ ਆਨਸਰ ਕੀ ਬਣਦੇ ਸੀ ਤੇ ਤੁਸੀਂ ਕੀ ਕਰਕੇ ਆਏ ਹੋ, ਤੁਹਾਡੇ ਕਿੰਨੇ ਕੁ ਮਾਰਕਸ ਬਣਦੇ ਨੇ, ਹੈ ਨਾ। ਫਿਰ ਬੱਚੇ ਨੂੰ ਹੌਸਲਾ ਹੋ ਜਾਂਦਾ ਕਿ ਹਾਂ, ਸਾਡੇ ਇੰਨੇ ਮਾਰਕਸ ਬਣ ਜਾਣਗੇ ਇਸ ਪੇਪਰ ਦੇ ਵਿੱਚ। ਸੋ ਆਪਾਂ ਜਿਸ ਕਰਕੇ Answerkey ਅਪਲੋਡ ਕਰ ਰਹੇ ਹਾਂ। ਅੱਗੇ ਖਾਲਿਸਤਾਨ ਨੇ, ਰੰਗਾ ਲੰਬੀ ਨਕਲ ਦਾ ਇੱਕ ਪ੍ਰਕਾਰ ਦਾ ਡੈਸ਼ ਹੁੰਦਾ ਹੈ। ਹਾਂਜੀ, ਲੰਬੀ ਨਕਲ ਦੇ ਵਿੱਚ ਰੰਗਾ ਕੀ ਹੁੰਦਾ? ਨਿਰਦੇਸ਼ਕ ਹੁੰਦਾ ਹੈ। ਇੱਕ ਪ੍ਰਕਾਰ ਦਾ ਕੀ ਹੁੰਦਾ? ਨਿਰਦੇਸ਼ਕ ਹੁੰਦਾ ਹੈ। ਨੈਕਸਟ ਸੀ, ਹਰ ਪੰਜਾਬੀ ਨੂੰ ਆਪਣੇ ਡੈਸ਼ ਤੇ ਅਭਿਮਾਨ ਨਹੀਂ ਸਗੋਂ ਮਾਣ ਕਰਨਾ ਚਾਹੀਦਾ। ਆਪਣੇ ਸੱਭਿਆਚਾਰ ਤੇ ਅਭਿਮਾਨ ਨਹੀਂ ਕਰਨਾ ਚਾਹੀਦਾ, ਬਲਕਿ ਪ੍ਰਾਊਡ ਕਰਨਾ ਚਾਹੀਦਾ ਸੱਭਿਆਚਾਰ। ਅੱਗੇ ਸੀ ਕਾਵਿ ਸਤਰਾਂ। ਹਾਂਜੀ, ਕਾਵਿ ਸਤਰਾਂ ਤੁਹਾਨੂੰ ਕੱਲ੍ਹ ਹੀ ਆਪਾਂ ਨੇ ਵੀਡੀਓ ਅਪਲੋਡ ਕੀਤੀ ਸੀ, ਜਿਸ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਇਹ ਕਾਵਿ ਸਤਰਾਂ ਜਿੰਨੇ ਮਾਡਲ ਟੈਸਟ ਪੇਪਰਾਂ 'ਚ ਆਈਆਂ ਹੋਈਆਂ ਨੇ, ਹੈ ਨਾ, ਜਾਂ ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਆਈਆਂ ਹੋਈਆਂ ਨੇ, ਜਾਂ ਤੁਹਾਡੀ ਕਵਿਤਾ ਦੇ ਹਰ ਇੱਕ ਜਿਹੜਾ ਅਭਿਆਸ ਆ ਉਹਦੇ ਵਿੱਚ ਦਿੱਤੀਆਂ ਹੋਈਆਂ ਸੀ। ਹਰ ਇੱਕ ਕਵਿਤਾ ਦੇ ਦੋ ਦੋ ਸਤਰਾਂ ਦਿੱਤੀਆਂ ਹੋਈਆਂ ਸੀ, ਹੈ ਨਾ, ਇੱਕ ਇੱਕ ਸਤਰ, ਉਹ ਆਪਾਂ ਨੇ ਇਕੱਠੀਆਂ ਕਰਕੇ ਇੱਕ ਵੀਡੀਓ ਬਣਾਈ ਸੀ, ਉਹਦੇ ਵਿੱਚੋਂ ਹੀ ਆਏ ਹੋਏ ਨੇ ਇਹ। ਇਸ ਜ਼ਰਖੇਜ਼ ਜ਼ਮੀਨ ਦੇ ਡੈਸ਼ ਫਟਿਆ ਜ਼ਹਿਰ। ਬਟ ਫਿਰ ਵੀ ਮੈਂ ਤੁਹਾਨੂੰ ਕਿਹਾ ਸੀ ਕਿ ਇੱਕ ਵਾਰ ਕਵਿਤਾਵਾਂ ਪੜ੍ਹ ਲਓ, ਚਲੋ ਫਿਰ ਵੀ ਵਿੱਚੋਂ ਹੀ ਆ ਗਿਆ ਇਹ। ਲੂੰ ਲੂੰ ਫੁੱਟਿਆ ਜ਼ਹਿਰ, ਇਸ ਜ਼ਰਖੇਜ਼ ਜ਼ਮੀਨ ਦੇ ਲੂੰ ਲੂੰ ਫੁੱਟਿਆ ਜ਼ਹਿਰ। ਹਾਂਜੀ, ਅੱਗੇ ਕਾਵਿ ਸਤਰ ਸੀ, ਘੋੜੀਆਂ ਦੇ ਪੌੜ ਜਦੋਂ ਕੰਨਾਂ ਸੁਣੇ ਵੱਜਦੇ, ਵੇਖਣ ਨੂੰ ਨੈਣ ਆਏ ਬੂਹੇ ਵੱਲ ਭੱਜਦੇ। ਅੱਗੇ ਸੀ ਅਖੌਤਪੁਰੀ, ਇਹ ਤਾਂ ਬਹੁਤ ਸੌਖੇ ਆਏ ਸੀ ਛੋਟੇ ਕੁਐਸਚਨ। ਢਿੱਡ ਭਰਿਆ ਕੰਮ ਸਰਿਆ।
ਢਿੱਡ ਭਰਿਆ ਕੰਮ ਸਰਿਆ। ਹਾਂਜੀ, ਨੈਕਸਟ ਸੀ ਇੱਕ ਜਾਂ ਦੋ ਸ਼ਬਦਾਂ ਵਿੱਚ ਆਨਸਰ ਕਰਨੇ ਸੀ। ਰੁੱਤਾਂ ਦੇ ਬਦਲਵੇਂ ਗੇੜ ਵਿੱਚੋਂ ਜਨਮੇ ਮੇਲਿਆਂ ਨੂੰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਤਾਂ ਮੌਸਮੀ ਮੇਲੇ। ਮੌਸਮੀ ਮੇਲੇ, ਇਹ ਸੀ ਥੋੜ੍ਹਾ ਡੀਪ ਸਟੱਡੀ ਦੇ ਵਿੱਚੋਂ ਹਨਾ, ਮੌਸਮੀ ਮੇਲੇ। ਦੇਖੋ, ਇਹ ਤੁਹਾਡੀ ਬੁੱਕ ਦੇ ਵਿੱਚ ਜਿਹੜਾ ਆਪਣਾ ਚੈਪਟਰ ਹੈਗਾ ਮੇਲੇ ਤੇ ਤਿਉਹਾਰਾਂ ਦੇ ਵਿੱਚੋਂ। ਹਾਂਜੀ, ਮੌਸਮੀ ਮੇਲੇ ਜੋ ਮਨੁੱਖੀ ਮਨ ਦੀ ਕੁਦਰਤ ਨਾਲ ਇਕਸੁਰਤਾ ਦੇ ਪ੍ਰਤੀਕ ਨੇ, ਰੁੱਤਾਂ ਦੇ ਬਦਲਵੇਂ ਗੇੜ ਦੇ ਵਿੱਚੋਂ ਜਨਮੇ ਨੇ। ਤਾਂ ਆਨਸਰ ਸੀ ਆਪਣਾ ਮੌਸਮੀ ਮੇਲੇ। ਥੋੜ੍ਹਾ ਘੁਮਾ ਕੇ ਜੇ ਕੁਐਸਚਨ ਪਾਇਆ ਹੋਇਆ ਸੀ ਇਹ। ਅੱਗੇ ਹੈਗਾ ਸੀ, ਇਹ ਵੀ ਤੁਹਾਨੂੰ ਬਹੁਤ ਵਾਰ ਦੱਸੇ ਸੀ ਵੀ ਖਿੱਦੋ ਖੁੰਡੀ ਕਿਹਦੇ ਨਾਲ ਮਿਲਦੀ ਜੁਲਦੀ ਖੇਡ ਹੈ, ਠੀਕ ਹੈ, ਅਤੇ ਲੂਣ ਤੇਲ ਲੱਲੇ ਕਿਹਦੇ ਨਾਲ ਮਿਲਦੀ ਜੁਲਦੀ ਖੇਡ ਹੈ। ਇਹ ਸਾਰੇ ਸੌਂਚੀ ਪੱਕੀ ਬਾਕਸਿੰਗ ਦੇ ਨਾਲ ਮਿਲਦੀ ਜੁਲਦੀ, ਸਾਰੇ ਕਰਵਾਏ ਸੀ। ਲੂਣ ਤੇਲ ਲੱਲੇ ਲੋਕ ਖੇਡ ਕਿਸ ਖੇਡ ਦੇ ਵਿੱਚ ਜਾ ਕੇ ਸਮੋਈ ਹੋਈ ਆ? ਤਾਂ ਕ੍ਰਿਕਟ, ਕ੍ਰਿਕਟ। ਅੱਗੇ ਸੀ ਵਾਰਿਸ ਸ਼ਾਹ ਕਵਿਤਾ ਕਿਸ ਦੀ ਰਚਨਾ? ਤਾਂ ਅੰਮ੍ਰਿਤਾ ਪ੍ਰੀਤਮ ਦੀ, ਅੰਮ੍ਰਿਤਾ ਪ੍ਰੀਤਮ। ਅੱਗੇ ਸੀ ਦੂਜਿਆਂ ਦੀ ਝਾਕ ਛੱਡ ਕੇ ਆਪਣਾ ਕੰਮ ਕਰਨ ਦੀ ਨਸੀਹਤ ਦੇਣਾ, ਠੀਕ ਹੈ। ਜਾਂ ਆਪਾਂ ਕਹਿ ਸਕਦੇ ਵੀ ਜਦੋਂ ਆਪਾਂ ਹੱਥੀਂ ਕੰਮ ਕਰਨ ਦੀ ਮਹਾਨਤਾ ਦੱਸਣੀ ਹੋਵੇ ਵੀ ਦੂਜੇ ਦੇ ਕੀ ਝਾਕ ਦੇ ਵਿੱਚ ਰਹਿ ਕੇ ਆਪਣਾ ਕੰਮ ਨਾ ਛੱਡੋ, ਬਲਕਿ ਆਪਣਾ ਕੰਮ ਆਪ ਕਰ ਲਓ। ਤਾਂ ਅਸੀਂ ਆਪਣੇ ਹੱਥੀਂ ਆਪਣੇ ਹੀ ਕਾਜ ਸਵਾਰੀਏ, ਆਪਣੇ ਹੱਥੀਂ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਆਪਣੇ ਹੱਥੀਂ ਆਪਣਾ ਆਪ ਹੀ ਕਾਜ ਸਵਾਰੀਏ। ਹਾਂਜੀ, ਆਪਣਾ ਦੇਸ਼ ਕਹਾਣੀ ਦੇ ਪਾਤਰ, ਇਹ ਵੀ ਬਹੁਤ ਵਾਰ ਤੁਹਾਨੂੰ ਸਾਰੇ ਕਰਵਾਏ ਹੋਏ ਸੀ, ਪਾਤਰਾਂ ਬਾਰੇ ਸਾਰੇ ਕਲੀਅਰ ਕਰਵਾ ਰੱਖੇ ਸੀ ਮੈਂ ਹਰ ਕਹਾਣੀ ਦੇ ਪਾਤਰ। ਹਰਿੰਦਰ ਤੇ ਗੁਰਿੰਦਰ ਕੈਨੇਡਾ ਦੇ ਵਿੱਚ ਆਪਣਾ ਨਾਮ ਬਦਲ ਕੇ ਕੀ ਰੱਖਦੇ ਨੇ? ਹਰਿੰਦਰ ਰੱਖਦਾ ਹੈਰੀ ਤੇ ਗੁਰਿੰਦਰ ਦਾ ਗੈਰੀ। ਹਾਂਜੀ, ਨੈਕਸਟ ਸੀ MCQs। ਝੂਮਰ ਲੋਕ ਨਾਚ ਕਿੰਨੀਆਂ ਤਾਲਾਂ ਵਿੱਚ ਨੱਚਿਆ ਜਾਂਦਾ? ਤਿੰਨ। ਹੇਠ ਲਿਖਿਆਂ ਵਿੱਚੋਂ ਕਿਹੜਾ ਗਹਿਣਾ? ਵੀ ਤੁਹਾਨੂੰ ਦੱਸਿਆ ਸੀ ਕਿ ਗਹਿਣਿਆਂ ਬਾਰੇ ਕੁਐਸਚਨ ਪੱਕਾ ਆਊਗਾ, ਦੇਖੋ, ਕਿਉਂਕਿ ਆਪਾਂ ਨੂੰ ਪ੍ਰੀ ਬੋਰਡ 'ਚ ਵੀ ਆਇਆ ਹੋਇਆ ਸੀ। ਤਾਂ ਗਹਿਣਿਆਂ ਦੇ ਵਿੱਚ ਕਿਹੜਾ ਸੀ? ਤੁਹਾਨੂੰ ਸਾਰੇ ਮਰਦਾਂ ਦੇ ਗਹਿਣੇ ਕਿਹੜੇ ਸੀ, ਇਸਤਰੀਆਂ ਦੇ ਗਲ ਦੇ ਵਿੱਚ ਪਹਿਨਣ ਵਾਲੇ, ਕੰਨਾਂ ਦੇ ਵਿੱਚ ਪਹਿਨਣ ਵਾਲੇ, ਵੀਣੀ ਦੇ ਵਿੱਚ, ਹਰ ਟੈਸਟ ਪੇਪਰ ਦੇ ਵਿੱਚ ਜਿਹੜਾ ਪੇਪਰ ਮਾਡਲ ਟੈਸਟ ਪੇਪਰ ਮੈਂ ਜਿੰਨੇ ਵੀ ਵੀਡੀਓਜ਼ ਬਣਾਈਆਂ ਨੇ ਹਰ ਇੱਕ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਿਆ। ਤਾਂ ਇਹ ਸੀ ਗਰਦਨ ਦੁਆਲੇ, ਗਰਦਨ ਦੁਆਲੇ ਸੀ ਹਮੇਲ, ਠੀਕ ਹੈ। ਲੋਟਣ ਕੰਨਾਂ ਦੇ ਵਿੱਚ ਪੈਂਦੇ ਨੇ, ਗੋਖੜੂ ਪੈਂਦੇ ਨੇ ਜਿਹੜੇ ਕਿ ਬਾਹਾਂ ਦੇ ਵਿੱਚ, ਦੌਣੀ ਪੈਂਦਾ ਮੱਥੇ 'ਤੇ ਲੱਗਦਾ, ਠੀਕ ਹੈ, ਸਿਰ ਦੇ ਵਿੱਚ। ਤਾਂ ਹਮੇਲ ਸੀ ਗਲ ਦੇ ਵਿੱਚ।
ਘਰ ਜਾ ਆਪਣੇ ਕਹਾਣੀ ਦੇ ਵਿੱਚ ਜੀਤੋ ਆਪਣੇ ਵੱਡੇ ਵੀਰ ਤੋਂ ਕਿੰਨੀ ਛੋਟੀ ਸੀ? 8-10 ਸਾਲ ਛੋਟੀ ਸੀ ਉਹ, 17 ਕੁ ਸਾਲਾਂ ਦੀ ਸੀ। ਅੱਗੇ ਹੈਗਾ, ਸਾਂਝ ਹਮੇਸ਼ਾ ਆਪਣੇ ਬਰਾਬਰ ਦੇ ਹੀ ਧਿਰ ਨਾਲ ਰੱਖਣੀ ਚਾਹੀਦੀ ਆ। ਇਹ ਸੀ ਡਾਢੇ ਨਾਲ ਪਿਆਲੀ, ਉਹ ਮੰਗੇ ਹਿੱਸਾ ਉਹ ਕੱਢੇ ਗਾਲੀ, ਇਹ ਸੀ। ਅੱਗੇ ਹੈਗਾ, ਆਪੇ ਫਾਥੜੀਏ ਤੈਨੂੰ ਕੌਣ ਛੁਡਾਵੇ, ਤੈਨੂੰ ਕੌਣ ਛੁਡਾਵੇ, ਤੈਨੂੰ ਕੌਣ ਛੁਡਾਵੇ। ਹਾਂਜੀ, ਅੱਗੇ ਸੀ ਪੈਰੇ ਚੋਂ ਆਨਸਰ ਲੱਭਣੇ। ਹਾਂਜੀ, ਤੁਹਾਨੂੰ ਦੱਸਿਆ ਸੀ ਕਿ ਇੱਕ ਤਾਂ ਪੈਰੇ ਚੋਂ ਕੁਐਸਚਨ ਇਹ ਆਊਗਾ ਕਿ ਇਹ ਵੀ ਤੁਹਾਨੂੰ ਹਰ ਮਾਡਲ ਟੈਸਟ ਪੇਪਰ 'ਚ ਆਪਾਂ ਨੇ ਦੱਸਿਆ ਸੀ ਵੀ ਕਿਵੇਂ ਤੁਸੀਂ ਪਹਿਚਾਣਨਾ, ਹਨਾ। ਇਹ 'ਚ ਮੇਲੇ ਦੇ ਤਿਉਹਾਰਾਂ ਦੀ ਗੱਲ ਹੋ ਰਹੀ ਆ, ਛਪਾਰ ਦੇ ਮੇਲੇ ਦੀ ਗੱਲ ਹੋ ਰਹੀ ਸੀ, ਤਾਂ ਇਹ ਕਿਹੜਾ ਚੈਪਟਰ ਸੀ? ਪੰਜਾਬ ਦੇ ਮੇਲੇ ਦੇ ਤਿਉਹਾਰ। ਦੂਜਾ ਆਨਸਰ, ਮੈਂ ਪਹਿਲੇ ਦਾ ਦੂਜਾ ਬਾਅਦ 'ਚ ਦੱਸਦੀ ਹਾਂ। ਇਹਦਾ ਚੈਪਟਰ ਦਾ ਨਾਮ ਸੀ ਪੰਜਾਬ ਦੇ ਮੇਲੇ ਦੇ ਤਿਉਹਾਰ। ਤੇ ਰਾਈਟਰ ਨੇਮ ਤੁਹਾਨੂੰ ਮੈਂ ਯਾਦ ਕਰਨ ਦੀ ਟ੍ਰਿਕ ਵੀਡੀਓ ਵੀ ਅਪਲੋਡ ਕੀਤੀ ਸੀ, ਵੈਸੇ ਵੀ ਦੱਸਦੀ ਸੀ ਕਿ ਮੇਲੇ ਦੇ ਵਿੱਚ ਵੰਗਾਂ ਮਿਲਦੀਆਂ ਨੇ, ਵੰਗਾਂ ਨੂੰ ਵੇਚਣ ਵਾਲਾ ਕੌਣ ਹੁੰਦਾ? ਵਣਜਾਰਾ। ਤਾਂ writer name doctor S S Vanjara Bedi, doctor S S Vanjara Bedi. ਅੱਗੇ ਹੈਗਾ, ਛਪਾਰ ਦੇ ਮੇਲੇ ਦਾ ਚਰਿੱਤਰ ਬਦਲਣ ਦਾ ਕਾਰਨ ਕੀ ਹੈ? ਦੇਖੋ, ਇਸ ਮਤਲਬ ਕਿ ਛਪਾਰ ਦੇ ਮੇਲੇ ਦੇ ਵਿੱਚ ਗੁੱਗੇ ਦੇ ਭਗਤਾਂ ਤੋਂ ਬਿਨਾਂ ਦੂਜੇ ਲੋਕ ਵੀ ਚੋਖੀ ਮਾਤਰਾ ਦੇ ਵਿੱਚ ਆ ਕੇ ਸ਼ਾਮਲ ਹੁੰਦੇ ਨੇ, ਜਿਸ ਕਰਕੇ ਇਸ ਮੇਲੇ ਦਾ ਚਰਿੱਤਰ ਲੌਕਿਕ ਹੋ ਗਿਆ। ਠੀਕ ਹੈ, ਇਹ ਆਨਸਰ ਆਉਣਾ ਸੀ। ਅੱਗੇ ਇਹਨਾਂ ਦੇ ਅਰਥ ਦੱਸਣੇ ਸੀ, ਸੰਦਰਭ ਅਰਥ। ਸੁਦੀ ਕੀ ਹੁੰਦਾ? ਚਾਨਣ ਪੱਖ। ਸੁਦੀ ਤੇ ਵਧੀ ਹੁੰਦੇ ਨੇ, ਠੀਕ ਹੈ। ਸੁਦੀ ਹੁੰਦਾ ਚਾਨਣ ਪੱਖ, ਚਾਨਣ ਪੱਖ। ਵਧੀ ਹੁੰਦਾ ਹਨੇਰ ਪੱਖ। ਮਾੜੀ ਇਹ ਕੀ ਆ? ਗੁੱਗੇ ਪੀਰ ਦੀ ਪੂਜਾ ਦਾ ਸਥਾਨ ਆ, ਗੁੱਗੇ ਪੀਰ ਦੀ ਪੂਜਾ ਦਾ ਸਥਾਨ ਆ ਇਹ, ਜਾਂ ਆਪਾਂ ਕਹਿ ਸਕਦੇ ਕਿ ਵੀ ਸਥਾਨਕ ਦੇਵਤਿਆਂ ਦੇ ਸਥਾਨ ਨੂੰ ਆਪਾਂ ਮਾੜੀ ਕਹਿੰਦੇ ਹਾਂ, ਗੁੱਗੇ ਪੀਰ ਨਾਲ ਸੰਬੰਧਿਤ ਹੈ। ਹਾਂਜੀ, ਚੈਪਟਰ ਦੇ ਕੁਐਸਚਨ ਆਨਸਰ। Then ਉਸ ਤੋਂ ਬਾਅਦ ਸੀ ਤੁਹਾਡਾ ਪੱਤਰ ਵੀ ਬਹੁਤ ਈਜ਼ੀ ਆਇਆ ਹੋਇਆ ਸੀ, ਹਨਾ। ਹਾਂਜੀ, ਤੇ ਢੁਕਵਾਂ ਸਿਰਲੇਖ ਦੱਸਣਾ ਸੀ। ਢੁਕਵਾਂ ਸਿਰਲੇਖ ਇਹਦਾ ਹੈਗਾ ਸੀ ਸਟੂਡੈਂਟਸ, ਬਾਕੀ ਦੇ ਇਹਦੇ ਸ਼ਬਦਕੋਸ਼ ਤਰਤੀਬ ਵਗੈਰਾ ਆਨਸਰ ਦੇਖਦੇ ਹਾਂ ਅੱਗੇ। ਹਾਂਜੀ, ਢੁਕਵਾਂ ਸਿਰਲੇਖ ਸੀ ਤੇ ਮਨੁੱਖੀ ਸ਼ਖਸੀਅਤ ਤੇ ਬਚਪਨ, ਸ਼ਖਸੀਅਤ ਮਨੁੱਖੀ ਸ਼ਖਸੀਅਤ ਤੇ ਬਚਪਨ।
ਹਾਂਜੀ, ਨੈਕਸਟ। ਹਾਂਜੀ, ਸ਼ਬਦ ਗੋਤਰ ਦੀ ਤਾਂ ਬਹੁਤ ਜ਼ਿਆਦਾ ਈਜ਼ੀ ਆਈ ਹੋਈ ਸੀ, ਹੈ ਨਾ? ਇਹ ਤਾਂ ਬਹੁਤ ਜ਼ਿਆਦਾ ਈਜ਼ੀ ਸੀ, ਸਿੱਧਾ ਊੜੇ ਤੋਂ ਚੱਕਣੇ ਸੀ ਆਨਸਰ। ਹਰ ਇੱਕ ਮਤਲਬ ਕਿ ਅੱਖਰ, ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਕਿਹਾ ਸੀ ਕਿ ਐਵੇਂ ਆਉਂਦੀ ਹੁੰਦੀ ਹੈ ਇਹ, ਜਾਂ ਇੱਕ ਤਾਂ ਆਉਂਦੀ ਹੁੰਦੀ ਹੈ ਕਿ ਸੇਮ ਅੱਖਰਾਂ ਵਾਲੀ, ਹੈ ਨਾ, ਸੇਮ ਅੱਖਰ ਤੋਂ ਸ਼ੁਰੂ ਹੋਏ ਸ਼ਬਦ ਅਤੇ ਇੱਕ ਅਲੱਗ-ਅਲੱਗ ਅੱਖਰਾਂ ਨਾਲ ਸ਼ੁਰੂ ਹੋਏ ਸ਼ਬਦ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਸੀ ਉਪਬੋਲੀ ਊੜੇ 'ਤੇ, ਠੀਕ ਆ, ਊੜਾ ਐੜਾ, ਐੜੇ 'ਤੇ ਹੈਗਾ ਸੀ ਆਵਾਜ਼, ਈੜੀ ਹੈ ਨਹੀਂ ਸੀ, ਸੱਸਾ, ਸੱਸੇ 'ਤੇ ਸੀ ਸਹਿਜੇ, ਸੱਸਾ ਹਾਹਾ, ਹਾਹੇ ਤੇ ਹਗਾਮਾ। ਇਹ ਤਾਂ ਬਿਲਕੁਲ ਈਜ਼ੀ ਸੀ। ਅੱਗੇ ਅੱਗੇ ਊੜਾ ਬੋਲ ਕੇ ਹਾਹਾ, ਕੱਕੇ ਤੇ ਕਸਰਤ, ਠੀਕ ਆ। ਲਾਸਟ ਦੇ ਵਿੱਚ ਕਿਹੜਾ ਬਚ ਗਿਆ ਸੀ? ਮਕਸਦ। ਸੋ ਇੱਕ ਤਾਂ ਇਹ ਸੀ, ਠੀਕ ਹੈ, ਇੱਧਰ ਵਾਲੀ ਦੇ ਆਨਸਰ ਉਪਬੋਲੀ, ਆਵਾਜ਼, ਸਹਿਜੇ, ਹਗਾਮਾ, ਕਸਰਤ, ਮਕਸਦ। ਤੇ ਹੁਣ ਵਾਵੇ ਵਾਲੇ ਸੀ ਇੱਧਰੋਂ। ਵਾਵੇ ਵਾਲੇ ਪਹਿਲਾਂ ਮੁਕਤਾ ਵਾਵਾ ਕਿਹਦੇ ਸੀ? ਇੱਕ ਵਹੁਟੀ ਦੇ ਵਿੱਚ ਸੀ, ਇੱਕ ਵਰਜਿਸ਼ ਦੇ ਵਿੱਚ, ਇੱਕ ਵਕਾਲਤ, ਇੱਕ ਵਕਤਾ ਦੇ ਵਿੱਚ। ਤਾਂ ਇਹ ਤੋਂ ਪਹਿਲਾਂ ਜਦੋਂ ਪਹਿਲਾ ਅੱਖਰ ਸੇਮ ਹੋਵੇ, ਉਹਦੇ ਨਾਲ ਮਾਤਰਾ ਵੀ ਸੇਮ ਹੋਵੇ, ਮਤਲਬ ਕਿ ਤਿੰਨੇ ਚਾਰੋਂ ਮੁਕਤੇ ਨੇ, ਤਾਂ ਦੂਜਾ ਅੱਖਰ ਦੇਖਾਂਗੇ, ਇੱਕ ਹਾਹਾ, ਇੱਕ ਰਾਰਾ, ਇੱਕ ਕੱਕਾ, ਇੱਕ ਕੱਕਾ। ਤਾਂ ਇਹਨਾਂ ਦੇ ਵਿੱਚੋਂ ਪਹਿਲਾਂ ਕਿਹੜਾ ਹੁੰਦਾ? ਹਾਹਾ ਹੁੰਦਾ। ਵਹੁਟੀ ਪਹਿਲਾਂ ਆ ਗਿਆ। ਫਿਰ ਹੁਣ ਕੱਕੇ ਵਾਲੇ ਵੀ ਦੋ ਸੀ, ਇੱਕ ਕੰਨਾ, ਇੱਕ ਕੱਕਾ ਮੁਕਤਾ, ਇੱਕ ਕੱਕੇ ਨਾਲ ਕੰਨਾ। ਤਾਂ ਮੁਕਤਾ ਵਾਲਾ ਪਹਿਲਾਂ ਲਵਾਂਗੇ ਆਪਾਂ, ਵਕਤਾ, ਫਿਰ ਵਕਾਲਤ, ਫਿਰ ਵਰਜਿਸ਼ ਆਪਣੇ ਆਪ ਪਿੱਛੇ ਚਲਾ ਗਿਆ, ਵਰਜਿਸ਼। ਉਸ ਤੋਂ ਬਾਅਦ ਵਾਵੇ ਮੁਕਤਾ ਕੰਨਾ, ਸਿਹਾਰੀ, ਸਿਹਾਰੀ ਵਾਲਾ ਵੀਰਾਨ, ਫਿਰ ਲਾਸਟ ਦੇ ਵਿੱਚ ਵੈਦਗੀ, ਲਾਸਟ ਦੇ ਵਿੱਚ ਵੈਦਗੀ। ਸੋ ਇਹ ਸੀ, ਹਾਂਜੀ, ਇਹ ਸੀ ਇੱਧਰਲੇ ਦਾ ਆਨਸਰ, ਵਹੁਟੀ, ਵਕਤਾ, ਵਕਾਲਤ, ਵਰਜਿਸ਼, ਵੈਰਾਨ, ਵੈਦਗੀ। ਤੇ ਅੱਗੇ ਹੈਗੇ ਨੇ ਵਾਕ ਵਟਾਂਦਰਾ ਸੀ, ਭਾਵੇਂ ਤੁਸੀਂ ਦੌਲਤਮੰਦ ਹੋ ਤਾਂ ਵੀ ਸੁਖੀ ਨਹੀਂ। ਸੰਯੁਕਤ ਵਾਕ ਬਣਾਉਣਾ, ਤੇ ਇਹਦਾ ਬਣਨਾ ਸੀ ਤੁਸੀਂ ਦੌਲਤਮੰਦ ਹੋ ਪਰ ਸੁਖੀ ਨਹੀਂ। ਤੁਸੀਂ ਦੌਲਤਮੰਦ ਹੋ ਪਰ ਸੁਖੀ ਨਹੀਂ, ਪਰ ਸੁਖੀ ਨਹੀਂ। ਤੁਸੀਂ ਦੌਲਤਮੰਦ ਹੋ ਪਰ, ਤੁਸੀਂ ਦੌਲਤਮੰਦ ਹੋ ਕੌਮਾ ਪਰ ਸੁਖੀ ਨਹੀਂ। ਤੇ ਵਿਸਮੈਵਾਚਕ ਵਾਕ ਬਣਾਉਣਾ, ਇਹ ਵੀ ਜਿੰਨੇ ਵੀ ਆਪਾਂ ਮਾਡਲ ਟੈਸਟ ਪੇਪਰਾਂ 'ਚ ਕਰਾਏ ਸੀ ਉਹਨਾਂ 'ਚ ਆਏ ਹੋਏ ਨੇ। ਫੁੱਲ ਬਹੁਤ ਸੁੰਦਰ ਹੈ, ਫੁੱਲ ਬਹੁਤ ਸੁੰਦਰ ਹੈ ਤੇ ਵਿਸਮੈਵਾਚਕ ਬਣਾਉਣਾ ਸੀ ਕਿੰਨਾ ਸੁੰਦਰ ਫੁੱਲ, ਕਿੰਨਾ ਸੁੰਦਰ ਫੁੱਲ ਹੈ, ਕਿੰਨਾ ਸੁੰਦਰ ਫੁੱਲ ਹੈ, ਫਿਰ ਵਿਸਮਿਕ ਚਿੰਨ੍ਹ, ਕਿੰਨਾ ਸੁੰਦਰ ਫੁੱਲ ਹੈ, ਫਿਰ ਵਿਸਮਿਕ ਚਿੰਨ੍ਹ ਲਾਉਣਾ ਸੀ, ਠੀਕ ਹੈ। ਪ੍ਰਸ਼ਨਵਾਚਕ, ਬੱਚੇ ਸਭ ਨੂੰ ਪਿਆਰੇ ਲੱਗਦੇ ਹਨ। ਪ੍ਰਸ਼ਨਵਾਚਕ ਦੇ ਵਿੱਚ ਆਪਾਂ ਬਣਾਉਣਾ ਸੀ ਬੱਚੇ ਕਿਸ ਨੂੰ ਪਿਆਰੇ ਨਹੀਂ ਲੱਗਦੇ, ਬੱਚੇ ਕਿਸ ਨੂੰ ਪਿਆਰੇ ਨਹੀਂ ਲੱਗਦੇ, ਬੱਚੇ ਕਿਸ ਨੂੰ ਪਿਆਰੇ, ਕਿਸ ਨੂੰ ਪਿਆਰੇ ਨਹੀਂ ਲੱਗਦੇ, ਪਿੱਛੇ ਕੁਐਸਚਨ ਮਾਰਕ, ਬੱਚੇ ਕਿਸ ਨੂੰ ਪਿਆਰੇ ਨਹੀਂ ਲੱਗਦੇ, ਪਿੱਛੇ ਪ੍ਰਸ਼ਨ ਚਿੰਨ੍ਹ। ਅੱਗੇ ਸੀ ਕਰਤਰੀ ਦੇ ਵਿੱਚ ਪਹਿਲਾਂ ਕਰਤਾ ਲੈ ਕੇ ਆਉਣਾ। ਇੱਥੇ ਲਿਖਿਆ ਹੋਇਆ ਸੀ ਰੋਟੀ ਮੇਥੋਂ ਖਾਧੀ ਗਈ, ਠੀਕ ਆ, ਕਰਮਣੀ ਵਾਚਕ ਸੀ, ਇਹਨੂੰ ਕਰਤਰੀ ਵਾਚਕ ਬਣਾਉਣਾ ਸੀ ਤਾਂ ਲਿਖਣਾ ਸੀ ਮੈਂ ਰੋਟੀ ਖਾ ਰਿਹਾ ਹਾਂ, ਮੈਂ ਰੋਟੀ ਖਾ ਰਿਹਾ ਹਾਂ, ਮੈਂ ਰੋਟੀ ਖਾ ਰਿਹਾ ਹਾਂ, ਮੈਂ ਰੋਟੀ ਖਾ ਰਿਹਾ ਹਾਂ। ਅੱਗੇ ਕਰਮਣੀ ਵਾਚਕ ਬਣਾਉਣਾ ਸੀ। ਬਲਜੀਤ ਨੇ ਚਾਹ ਪੀਤੀ, ਤਾਂ ਚਾਹ ਬਲਜੀਤ ਦੁਆਰਾ ਪੀਤੀ ਗਈ, ਚਾਹ ਬਲਜੀਤ ਦੁਆਰਾ ਪੀਤੀ ਗਈ, ਚਾਹ ਬਲਜੀਤ ਦੁਆਰਾ ਪੀਤੀ ਗਈ। ਨਾ ਵਾਚਕ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਹਾਂ ਤੋਂ ਨਾ ਚਾਹੇ ਨਾ ਤੋਂ ਹਾਂ ਚ ਬਣਾਉਣਾ, ਜਿਹੜੇ ਵੀ ਵਿਸ਼ੇਸ਼ਣ ਉਹਨਾਂ ਨੂੰ ਉਲਟਾ ਕਰ ਦਿਓ। ਉਹ ਹਮੇਸ਼ਾ ਸੱਚ ਬੋਲਦਾ ਹੈ, ਆਪਾਂ ਲਿਖਣਾ ਸੀ ਹਮੇਸ਼ਾ ਕਦੇ, ਸੱਚ ਦਾ ਝੂਠ, ਉਹ ਕਦੇ ਝੂਠ ਨਹੀਂ ਬੋਲਦਾ, ਉਹ ਕਦੇ ਵੀ ਝੂਠ ਨਹੀਂ ਬੋਲਦਾ, ਝੂਠ ਨਹੀਂ ਬੋਲਦਾ, ਉਹ ਕਦੇ ਵੀ ਝੂਠ ਨਹੀਂ ਬੋਲਦਾ। ਜਾਂ ਤੁਸੀਂ ਕਹਿ ਸਕਦੇ ਸੀ ਉਹ ਕਦੇ ਝੂਠ ਨਹੀਂ ਬੋਲਦਾ, ਵੀ ਨਹੀਂ ਲਿਖਣਾ ਸੀ, ਕੋਈ ਚੱਕਰ ਨਹੀਂ ਜੇ ਨਹੀਂ ਲਿਖਿਆ, ਠੀਕ ਹੈ। ਉਹ ਕਦੇ ਝੂਠ ਨਹੀਂ ਬੋਲਦਾ। ਅੱਗੇ ਸਧਾਰਨ ਵਾਕ ਬਣਾਉਣਾ ਸੀ, ਉਹ ਅਮੀਰ ਹੈ ਪਰ ਬਹੁਤ ਕੰਜੂਸ ਹੈ। ਸਧਾਰਨ ਵਾਕ, ਉਹ ਅਮੀਰ ਹੋ ਕੇ ਵੀ ਕੰਜੂਸ ਹੈ, ਉਹ ਅਮੀਰ ਹੋ ਕੇ ਵੀ ਕੰਜੂਸ ਹੈ, ਉਹ ਅਮੀਰ ਹੋ ਕੇ ਵੀ ਕੰਜੂਸ ਹੈ, ਉਹ ਅਮੀਰ ਹੋ ਕੇ ਵੀ ਕੰਜੂਸ ਹੈ। ਹਾਂਜੀ, ਅੱਗੇ ਮਿਸ਼ਰਤ ਵਾਕ, ਬਿਮਾਰ ਹੋਣ ਕਰਕੇ ਉਹ ਤੁਹਾਡਾ ਕੰਮ ਨਹੀਂ ਕਰ ਸਕਦਾ, ਤੇ ਇਹਦਾ ਬਣਨਾ ਸੀ ਉਹ ਤੁਹਾਡਾ ਕੰਮ ਇਸ ਕਰਕੇ ਨਹੀਂ ਕਰ ਸਕਦਾ ਕਿਉਂਕਿ ਇਹ ਬਿਮਾਰ ਹੈ। ਉਹ ਤੁਹਾਡਾ ਕੰਮ ਇਸ ਕਰਕੇ ਨਹੀਂ ਕਰ ਸਕਦਾ ਹੈ ਕਿਉਂਕਿ ਉਹ ਬਿਮਾਰ ਹੈ, ਕਿਉਂਕਿ ਉਹ ਬਿਮਾਰ ਹੈ। ਉਹ ਤੁਹਾਡਾ ਕੰਮ ਇਸ ਕਰਕੇ ਨਹੀਂ ਕਰ ਸਕਦਾ ਹੈ ਕਿਉਂਕਿ ਉਹ ਬਿਮਾਰ ਹੈ। ਹਾਂਜੀ, ਅੱਗੇ ਤੇ ਇਹਨਾਂ ਦੇ ਤੁਸੀਂ ਅਰਥ ਦੱਸ ਸਕਦੇ ਸੀ ਸਿੱਧੇ, ਚਾਹੇ ਵਾਕ ਵੀ ਬਣਾ ਸਕਦੇ ਸੀ। ਜਦੋਂ ਗਿੱਦੜ ਦੀ ਮੌਤ ਆਉਂਦੀ ਤਾਂ ਉਹ ਸ਼ਹਿਰ ਵੱਲ ਭੱਜਦਾ, ਤੇ ਇਹਦਾ ਅਰਥ ਇਹ ਸੀ ਵੀ ਜਦੋਂ ਕਿਸੇ ਦੇ ਮਾੜੇ ਦਿਨ ਆ ਜਾਣ ਤਾਂ ਉਹ ਬੇਸਮਝੀ ਭਰੇ ਕੰਮ ਕਰਨ ਲੱਗ ਪੈਂਦਾ। ਬਿੱਲੀ ਦੇ ਸਿਰਹਾਣੇ ਦੁੱਧ ਨਹੀਂ ਜੰਮਦਾ, ਤਾਂ ਇਹਦਾ ਇਹ ਸੀ ਵੀ ਖਾਣ ਵਾਲਿਆਂ ਦੇ ਸਾਹਮਣੇ ਕੋਈ ਚੀਜ਼ ਨਹੀਂ ਟਿਕ ਸਕਦੀ। ਵਾਦੜੇ ਸਜਾਦੜੇ ਨਿਭਣ ਸਿਰਾਂ ਦੇ ਨਾਲ, ਮਤਲਬ ਕਿ ਇਹਦਾ ਇਹ ਸੀ ਕਿ ਪੱਕੀ ਹੋਈ ਆਦਤਾਂ ਛੇਤੀ ਨਹੀਂ ਜਾਂਦੀਆਂ। ਇੱਕ ਦਰ ਬੰਦ ਸੌ ਦਰ ਖੁੱਲ੍ਹਾ, ਜਦੋਂ ਆਪਾਂ ਨੇ ਕਹਿਣਾ ਹੋਵੇ ਕਿ ਹਮੇਸ਼ਾ ਜ਼ਿੰਦਗੀ ਦੇ ਵਿੱਚ ਉਮੀਦਵੱਧ ਜਾਂ ਆਸਵੰਦ ਰਹਿਣ ਦੇ ਉਪਦੇਸ਼ ਦੇਣਾ ਹੋਵੇ। ਉੱਠੇ ਤਾਂ ਊਠਣੀ ਰੇਤੇ ਦੀ ਮੁੱਠ, ਜਿਹੜਾ ਬੰਦਾ ਕੰਮ ਨਹੀਂ ਕਰਦਾ ਬੇਕਾਰ ਹੈ। ਸਵੈ ਭਰੋਸਾ ਵੱਡਾ ਤੋਸਾ, ਤਾਂ ਜਦੋਂ ਆਪਾਂ ਨੇ ਕਹਿਣਾ ਹੋਵੇ ਕਿ ਸਵੈ ਭਰੋਸੇ ਵਰਗੀ ਕੋਈ ਚੀਜ਼ ਨਹੀਂ। ਹਿੰਗ ਲੱਗੇ ਨਾ ਫਟਕੜੀ ਰੰਗ ਚੋਖਾ ਆਵੇ, ਜਦੋਂ ਮਤਲਬ ਕਿ ਆਪਣਾ ਜਦੋਂ ਖਰਚਾ ਕੁਝ ਨਾ ਹੋਵੇ ਪਰ ਲਾਭ ਜ਼ਿਆਦਾ ਹੋ ਜਾਵੇ। ਘਰ ਦਾ ਸੜਿਆ ਬਣ ਗਿਆ, ਵਣ ਨੂੰ ਲੱਗੀ ਅੱਗ, ਤਾਂ ਇਹਦਾ ਇਹ ਸੀ ਕਿ ਵੀ ਜਦੋਂ ਜਿਹੜਾ ਕਿ ਬੰਦਾ ਜਦੋਂ ਕੋਈ ਇੱਕ ਥਾਂ ਦੀ ਤੰਗੀ ਤੋਂ ਬਚਣ ਲਈ ਹੋਰ ਥਾਂ 'ਤੇ ਜਾਵੇ, ਉੱਥੇ ਵੀ ਉਹਨੂੰ ਮੁਸ਼ਕਲ ਆ ਜਾਣ। ਹਾਂਜੀ, ਇਹ ਸੀ ਤੁਹਾਡੇ ਕੇਂਦਰੀ ਭਾਵ ਤੇ ਅੱਗੇ ਸਾਰ ਸੀ। Thanks.